ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਤਸਵੀਰਾਂ ਤੁਹਾਨੂੰ ਪਿੰਡ ਭਾਰਟਾਂ ਕਲਾਂ ਤੋਂ ਦਿਖਾ ਰਹੇ ਹਾਂ, ਮੱਤੇਵਾੜਾ ਰੋਡ ਤੋਂ, ਜਿੱਥੇ ਸਵੇਰ 6 ਵਜੇ ਦੇ ਕਰੀਬ ਇੱਕ ਜ਼ੋਰਦਾਰ ਹਾਦਸਾ ਹੁੰਦਾ ਹੈ ਔਰ ਕਾਫੀ ਜ਼ੋਰਦਾਰ ਆਵਾਜ਼ ਆਉਂਦੀ ਹੈ। ਆਂਢੀ ਗੁਆਂਢੀ ਦੱਸਦੇ ਆ ਕਿ ਇੱਕ ਵਾਰ ਹਲਚਲ ਮਚ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਟਿੱਪਰ ਜਿਹੜਾ ਆ ਪਿੱਛੋਂ ਕਾਫੀ ਰਫਤਾਰ 'ਚ ਆ ਰਿਹਾ ਸੀ ਔਰ ਡਰਾਈਵਰ ਦਾ ਲੋਕਾਂ ਦਾ ਮੰਨਣਾ ਕਿ ਧਿਆਨ ਬੇਧਿਆਨ ਹੋ ਗਿਆ, ਰਫਤਾਰ ਵੀ ਤੇਜ਼ ਸੀ, ਜਿਸ ਦੇ ਕਰਕੇ ਜਿਹੜਾ ਟਿੱਪਰ ਪਿੱਛੋਂ ਰਫਤਾਰ ਨਾਲ ਆ ਰਿਹਾ ਸੀ, ਅੱਗੇ ਖਲੋਤੇ ਇੱਕ ਟਿੱਪਰ ਨਾਲ ਜਾ ਟਕਰਾਇਆ, ਜਿਸ ਤੋਂ ਬਾਅਦ ਕੱਚ ਦੇ ਥਾਲ ਵਾਂਗ ਟਿੱਪਰ ਦਾ ਅਗਲਾ ਸਮਾਨ ਜਿਹੜਾ ਆ ਉਹ ਖਿੱਲਰ ਗਿਆ। ਫਰੰਟ ਤੋਂ ਤੁਸੀਂ ਦੇਖ ਪਾਓਗੇ ਕਿ ਟਿੱਪਰ ਦਾ ਕਾਫੀ ਨੁਕਸਾਨ ਹੋਇਆ ਹੈ ਔਰ ਬੁਨਟ ਖਿਲ ਰਿਹਾ, ਸ਼ੀਸ਼ੇ ਦਾ ਨੁਕਸਾਨ ਨਜ਼ਰ ਆ ਰਿਹਾ, ਸਟੀਅਰਿੰਗ ਤੱਕ ਨੁਕਸਾਨਿਆ ਗਿਆ, ਇੰਜਨ ਆਇਲ ਜਿਹੜਾ ਆ ਉਹ ਲੀਕ ਕਰ ਗਿਆ। ਜੇ ਕਹੀਏ ਕਿ ਫਰੰਟ ਦਾ ਕੈਬਿਨ ਜਿਹੜਾ ਆ ਉਹ ਸਾਰਾ ਨੁਕਸਾਨਿਆ ਗਿਆ ਤਾਂ ਅਤਕਥਨੀ ਨਹੀਂ ਹੋਵੇਗੀ। ਔਰ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਰੀ ਸਾਰੀ ਰਾਤ ਇੱਥੇ ਟਿੱਪਰ ਖੜੇ ਰਹਿੰਦੇ ਨੇ, ਵੱਡੀ ਗਿਣਤੀ 'ਚ ਖੜੇ ਰਹਿੰਦੇ ਨੇ, ਕਿਲੋਮੀਟਰ ਤੱਕ ਲਾਈਨ ਲੱਗ ਜਾਂਦੀ, ਜਿਸ ਕਰਕੇ ਬਾਕੀ ਵਾਹਨਾਂ ਨੂੰ ਲੰਘਣ 'ਚ ਤਕਲੀਫ ਵੀ ਆਉਂਦੀ ਹੈ ਤੇ ਇਹ ਟਿੱਪਰ ਇੱਥੇ ਖੜਨੇ ਨਹੀਂ ਚਾਹੀਦੇ। ਅੱਜ ਤਾਂ ਟਿੱਪਰਾਂ ਦਾ ਆਪਸ 'ਚ ਵੱਜ ਕੇ ਹਾਦਸਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਗੱਡੀ ਨਾਲ ਹਾਦਸਾ ਵੀ ਹੋ ਸਕਦਾ। ਇਹ ਲੋਕਾਂ ਨੇ ਆਵਾਜ਼ ਉਠਾਈ ਹੈ ਕਿ ਨਿਯਮਾਂ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਪਰ ਦੱਸ ਦਈਏ ਕਿ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਸੜਕ ਵਿੱਚ ਕਾਫੀ ਸਮੇਂ ਤੱਕ ਵਿਗੜੇ ਨਲਕੇ ਦੀ ਤਰ੍ਹਾਂ ਖੜਿਆ ਰਿਹਾ, ਜਿਸ ਕਰਕੇ ਆਵਾਜਾਈ ਨੂੰ ਬਹੁਤ ਦਿੱਕਤ ਆਈ। ਆਲੇ ਦੁਆਲੇ ਲੰਘਦੇ ਲੋਕਾਂ ਨੇ ਬਹੁਤ ਦਿੱਕਤ ਮਹਿਸੂਸ ਕੀਤੀ ਤੇ ਟ੍ਰੈਫਿਕ ਵਿੱਚ ਵਿਘਨ ਪੈਂਦਾ ਰਿਹਾ। ਤਾਂ ਸਰਕਾਰਾਂ ਅੱਗੇ ਬੇਨਤੀ ਹੈ ਕਿ ਰੋਡ ਟੈਕਸ ਤਾਂ ਸਰਕਾਰਾਂ ਲੈਂਦੀਆਂ, ਲੇਕਿਨ ਜੇਕਰ ਕਿਤੇ ਹਾਦਸਾ ਵਾਪਰ ਜਾਂਦਾ ਤਾਂ ਤੁਰੰਤ ਟ੍ਰੈਫਿਕ ਪੁਲਿਸ ਨੂੰ ਪਹੁੰਚ ਕੇ ਪਹਿਲਾਂ ਰੋਡ ਕਲੀਅਰ ਕਰਾਉਣਾ ਚਾਹੀਦਾ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਜੀ।
ਮਨਜੀਤ ਸਿੰਘ ਹੈ ਜੀ।
ਮਨਜੀਤ?
ਮਨਜੀਤ ਸਿੰਘ।
ਅੱਛਾ ਮਨਜੀਤ ਸਿੰਘ ਜੀ, ਆ ਜਿੱਥੇ ਟਿੱਪਰ ਦਾ ਐਕਸੀਡੈਂਟ ਜਿਹੜਾ ਹੋਇਆ, ਤੁਹਾਡਾ ਘਰ ਇਹਦੇ ਨਾਲ ਹੀ ਹੈਗਾ ਆ?
ਹਾਂਜੀ ਹਾਂਜੀ, ਆ ਕੋਲ ਹੀ ਹੈ ਜੀ।
ਤੇ ਕਿੰਨੇ ਕੁ ਵਜੇ ਦੀ ਅੰਦਾਜ਼ਨ?
6 ਵਜੇ ਹੋਇਆ ਜੀ।
6 ਕੁ ਵਜੇ ਜਦੋਂ ਇਹ ਹੋਇਆ ਤਾਂ ਕੋਈ ਖੜਾਕੇ ਦੀ ਆਵਾਜ਼ ਆਈ ਜਾਂ?
ਹਾਂਜੀ, ਖੜਾਕਾ ਤਾਂ ਬਹੁਤ ਹੋਇਆ ਜੀ।
ਖੜਾਕਾ ਕਾਫੀ ਹੋਇਆ ਹੈਗਾ ਆ। ਮਤਲਬ ਹੈਗਾ ਕਿ ਇਹ ਕੋਈ ਤੜਕੇ 6 ਵਜੇ ਦੀ ਗੱਲ?
6 ਵਜੇ, 6 ਵਜੇ।
6 ਵਜੇ ਦੀ ਗੱਲ ਹੈਗੀ।
ਭਾਜੀ, ਮੈਂ 7 ਕੁ ਵਜੇ ਦੇ ਕਰੀਬ ਆਇਆ ਦੁਕਾਨ ਤੇ, ਡਰਾਈਵਰ ਇੱਥੇ ਬੈਠਾ ਸੀ ਮੇਰੀ ਦੁਕਾਨ ਮੂਹਰੇ।
ਅੱਛਾ, ਇਹ ਜਿਹਦਾ ਟਿੱਪਰ ਅੱਛਾ।
ਹਾਂਜੀ, ਜਿਹਦੀ ਗੱਡੀ ਇਹ ਲੱਗੀ ਹੋਆ। ਉਹਨੂੰ ਮੈਂ ਪੁੱਛਿਆ ਕਿ ਕਿੱਦਾਂ ਹੋਇਆ ਐਕਸੀਡੈਂਟ, ਉਹਨੇ ਦੱਸਿਆ ਕਿ ਗੱਡੀ ਖੜੀ ਸੀ ਸਾਹਮਣੇ, ਪਿੱਛੇ ਉਹ ਤੇਜ਼ ਆ ਰਿਹਾ ਸੀ, ਵੱਡੀ ਗੱਡੀ ਦੇ ਬੈਕ ਸਾਈਡ ਤੇ ਉਹਦੀ ਗੱਡੀ ਲੱਗ ਗਈ ਸੀ।
ਬੈਕ ਸਾਈਡ ਤੇ ਗੱਡੀ ਲੱਗ ਗਈ।
ਹਾਂਜੀ।
ਅੱਛਾ, ਡਰਾਈਵਰ ਦੀ ਹਾਲਤ ਠੀਕ ਹੈਗੀ ਆ?
ਡਰਾਈਵਰ ਬਿਲਕੁਲ ਠੀਕ ਸੀਗਾ ਤੇ ਬੈਠਾ ਸੀਗਾ ਬੜੇ ਆਰਾਮ ਨਾਲ।
ਟਿੱਪਰ ਦਾ ਹੀ ਨੁਕਸਾਨ ਹੋਇਆ?
ਟਿੱਪਰ ਦਾ ਨੁਕਸਾਨ ਹੋਇਆ, ਕਿਉਂਕਿ ਜਿਹੜੀ ਡਰਾਈਵਰ ਸਾਈਡ ਆ ਉਹ ਬਿਲਕੁਲ ਸਹੀ ਆ, ਉਹਦੀ ਦੂਜੀ ਸਾਈਡ ਲੱਗੀ ਹੈ ਗੱਡੀ।
ਦੂਜੀ ਸਾਈਡ ਲੱਗੀ।
ਹਾਂਜੀ।
ਭਾਜੀ, ਮੈਂ 7 ਕੁ ਵਜੇ ਦੇ ਕਰੀਬ ਆਇਆ ਦੁਕਾਨ ਤੇ, ਡਰਾਈਵਰ ਇੱਥੇ ਬੈਠਾ ਸੀ ਮੇਰੀ ਦੁਕਾਨ ਮੂਹਰੇ।
ਅੱਛਾ, ਇਹ ਜਿਹਦਾ ਟਿੱਪਰ ਸੀਗਾ।
ਹਾਂਜੀ, ਜਿਹਦੀ ਗੱਡੀ ਇਹ ਲੱਗੀ ਹੋਆ।
ਅੱਛਾ,
ਉਹਨੂੰ ਮੈਂ ਪੁੱਛਿਆ ਕਿ ਕਿੱਦਾਂ ਹੋਇਆ ਐਕਸੀਡੈਂਟ, ਉਹਨੇ ਦੱਸਿਆ ਕਿ ਗੱਡੀ ਖੜੀ ਸੀ ਸਾਹਮਣੇ, ਪਿੱਛੇ ਉਹ ਤੇਜ਼ ਆ ਰਿਹਾ ਸੀ, ਵੱਡੀ ਗੱਡੀ ਦੇ ਬੈਕ ਸਾਈਡ ਤੇ ਉਹਦੀ ਗੱਡੀ ਲੱਗ ਗਈ ਸੀ।
ਬੈਕ ਸਾਈਡ ਤੇ ਗੱਡੀ ਲੱਗ ਗਈ ਆ।
ਹਾਂਜੀ,
ਅੱਛਾ, ਡਰਾਈਵਰ ਦੀ ਹਾਲਤ ਠੀਕ ਹੈਗੀ ਆ?
ਡਰਾਈਵਰ ਬਿਲਕੁਲ ਠੀਕ ਸੀਗਾ ਤੇ ਬੈਠਾ ਸੀਗਾ ਬੜੇ ਆਰਾਮ ਨਾਲ।
ਤੇ ਟਿੱਪਰ ਦਾ ਹੀ ਨੁਕਸਾਨ ਹੋਇਆ,
ਟਿੱਪਰ ਦਾ ਨੁਕਸਾਨ ਹੋਇਆ ਕਿਉਂਕਿ ਜਿਹੜੀ ਡਰਾਈਵਰ ਸਾਈਡ ਆ ਉਹ ਬਿਲਕੁਲ ਸਹੀ ਆ, ਉਹਦੀ ਦੂਜੀ ਸਾਈਡ ਲੱਗੀ ਆ ਗੱਡੀ ਦੇ।
ਦੂਜੀ ਸਾਈਡ ਲੱਗੀ।
ਹਾਂਜੀ।
ਟਿੱਪਰ ਹੈ ਇੱਥੋਂ ਕਿਸ ਤਰ੍ਹਾਂ ਅਕਸਰ ਹੀ?
ਲੋਡ ਜਾਂਦੀਆਂ।
ਹਾਂਜੀ।
ਰਾਤ ਨੂੰ ਲੋਡ ਹੀ ਜਾਂਦੀ ਗੱਡੀ।
ਰਾਤ ਨੂੰ ਇੱਥੇ ਰੁਕ ਜਾਂਦੇ ਜੀ, ਤੜਕੇ ਨਿਕਲਦੇ ਆ।
ਇੱਥੇ ਰਹੋ, ਉੱਥੇ ਖੜੀ ਜਾਂਦੀ ਸਾਰਾ ਢਾਬੇ ਲੈ ਕੇ ਉਹ ਸਾਰਾ
ਅੱਛਾ, ਨਹੀਂ
ਉਹ ਤੱਕਰ ਲਾਈਨ ਲੱਗੀ ਹੁੰਦੀ ਰੋਜ਼।
ਲਾਈਨ ਲੱਗੀ ਅੱਗੇ ਤੱਕ।
ਲੈਣ ਲੱਗੀ ਆ, ਲੰਘਣਾ ਬਹੁਤ ਔਖਾ ਹੋਇਆ, ਲੰਘਣਾ ਬੜਾ ਔਖਾ ਹੋਇਆ ਤੜਕੇ ਤੇ।
ਹੈਂ? ਅੱਛਾ,
ਹਾਂ, ਢਾਬੇ ਤੋਂ ਲਾ ਕੇ ਨਾ ਜਾਂ ਗਾਂ ਅੱਡੇ ਤੱਕਰ ਖੜੇ
ਉਹ ਅੱਗੇ ਤੱਕ ਜਾਂਦੀ ਸ਼ਹੀਦਾਂ ਸਿੰਘਾਂ ਤੱਕ ਲਾਈਨ।
ਜਾਣੀ ਕਿ ਲਾ ਲਓ ਕਿ 1 ਕਿਲੋਮੀਟਰ ਤੱਕ
ਹਾਂਜੀ, ਲਾਈਨ ਲੱਗੀ ਹੁੰਦੀ ਲੱਗੀ
ਹਾਂਜੀ ਹਾਂਜੀ, ਲਾਈਨ ਲੱਗੀ ਰਹਿੰਦੀ ਜੀ।
ਲਾਈਨ ਲੱਗੀ ਰਹਿੰਦੀ ਹੈ।
ਰਾਤ ਨੂੰ।
ਤੇ ਬਾਕੀ ਵਾਹਨਾਂ ਦਾ ਤਾਂ ਫਿਰ ਨਿਕਲਣਾ ਫਿਰ ਔਖਾ ਹੋ ਜਾਂਦਾ ਹੁਣ,
ਔਖਾ ਹੋ ਜਾਂਦਾ।
ਹਾਂਜੀ, ਵਿੱਚ ਲੰਘ ਨਹੀਂ ਹੁੰਦਾ ਜੀ। ਬਹੁਤ ਔਖਾ ਜੀ, ਔਖਾ ਹੈ।
ਹਾਂਜੀ,
ਔਖਾ ਹੋ ਜਾਂਦਾ ਹੈਗਾ ਆ। ਇਹ ਜਿਸ ਤਰ੍ਹਾਂ ਟਿੱਪਰਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਰਾਤ ਨੂੰ ਇੱਥੇ ਖੜ੍ਹ ਜਾਂਦੇ ਆ ਜੀ, ਪਤਾ ਨਹੀਂ ਜਿੱਦਾਂ ਲੋਟ ਆਉਂਦੇ ਆ, ਇਹ ਆਪਣੇ ਅੱਡੇ 'ਤੇ ਨਹੀਂ ਪਹੁੰਚਦੇ, ਬਸ ਇੱਥੇ ਖੜ੍ਹ ਜਾਂਦੇ ਆ ਜੀ ਰਾਤ ਨੂੰ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੱਥੋਂ ਟਿੱਪਰ ਜੇ ਚੱਲਿਆ ਤਾਂ ਉਹ ਆਪਣੀ ਮੰਜ਼ਿਲ 'ਤੇ ਪਹੁੰਚਣਾ ਚਾਹੀਦਾ।
ਮੰਜ਼ਿਲ 'ਤੇ ਨਹੀਂ ਪਹੁੰਚਦੇ ਜੀ, ਇੱਥੇ ਰਾਤ ਨੂੰ ਨਾ ਸਾਰੇ ਖੜ੍ਹ ਜਾਂਦੇ ਆ।
ਜਿੱਦਾਂ ਅਸੀਂ ਰਾਤ ਨੂੰ ਨਿਕਲਣਾ ਹੁੰਦਾ ਆ, ਉੱਥੇ ਟਿੱਪਰ ਟਿੱਪਰ ਲੱਗੇ, ਰਾਤ ਨੂੰ ਬੰਦਾ ਜਾਵੇ ਕਿੱਥੋਂ ਦੀ, ਅੱਗੇ ਟਿੱਪਰ ਲਾ ਜਾਂਦੀ ਸੀ।
ਟਿੱਪਰ ਲੱਗ, ਠੀਕ।
ਹਾਂ।